ਇੱਕ ਬੰਦਾ ਉਲੰਭਾ ਦੇਈ ਜਾਵੇ ਕਿਸੇ ਫਕੀਰ ਨੂੰ, ਮੈਂ ਨਹੀਂ ਕਿਸੇ ਰੱਬ ਨੂੰ ਮੰਨਦਾ, ਰੱਬ ਨੇ ਸਾਡਾ ਕੀ ਸਵਾਰਿਆ, ਰੱਬ ਨੇ ਮੈਨੂੰ ਕੀ ਦਿੱਤਾ, ਰੱਬ ਨੇ ਸਾਨੂੰ ਕੀ ਦਿੱਤਾ। ਉਹ ਸਾਧੂ ਦੇ ਕੋਲ ਬਹਿ ਕੇ ਇਤਰਾਜ਼ ਰੋਸ ਕਰੀ ਜਾਵੇ, ਰੱਬ ਨੇ ਕੀ ਕੀਤਾ, ਰੱਬ ਨੂੰ ਕਿਉਂ ਮੰਨੀਏ, ਰੱਬ ਨੇ ਕੀ ਦਿੱਤਾ, ਮੈਨੂੰ ਰੱਬ ਨੇ ਕੁਝ ਵੀ ਨਹੀਂ ਦਿੱਤਾ, ਮੈਂ ਕਿਉਂ ਰੱਬ ਦਾ ਸ਼ੁਕਰਾਨਾ ਕਰਾਂ। ਤੋ ਮਹਾਂਪੁਰਸ਼ ਸੁਣਦੇ ਗਏ। ਤਾਂ ਉਸ ਸਾਧੂ ਨੇ ਫਿਰ ਉਹ ਉਲੰਭਾ ਦੇਣ ਵਾਲੇ ਬੰਦੇ ਨੂੰ ਪਤਾ ਕੀ ਕਿਹਾ? ਇਹ ਕਥਾ ਉਹ ਮਹਾਂਪੁਰਸ਼ ਸੁਣਾ ਰਹੇ। ਕਹਿੰਦੇ ਭਾਈ ਉਹ ਫਕੀਰ ਨੇ ਫਿਰ ਉਹ ਉਲੰਭਾ ਦੇਣ ਵਾਲੇ ਬੰਦੇ ਨੂੰ ਕਿਹਾ ਵੀ ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ। ਉਹ ਕਹਿੰਦਾ ਜੀ ਮੈਨੂੰ ਕੀ ਦਿੱਤਾ, ਸਾਰੀ ਉਮਰ ਗਰੀਬੀ ਚ ਲੰਘ ਗਈ, ਸਾਰੀ ਉਮਰ ਇੱਥੇ ਡੇਰਿਆਂ 'ਚ ਭਾਂਡੇ ਮਾਂਜਦਿਆਂ ਲੰਘ ਗਈ, ਸਾਨੂੰ ਰੱਬ ਨੇ ਕੀ ਦਿੱਤਾ, ਮੈਂ ਤਾਂ ਸ਼ੁਰੂ ਤੋਂ ਗਰੀਬ ਰਿਹਾ, ਮੈਨੂੰ ਰੱਬ ਨੇ ਕੁਝ ਨਹੀਂ ਦਿੱਤਾ। ਤਾਂ ਫਿਰ ਉਹ ਫਕੀਰ ਬੋਲਿਆ, ਕਹਿੰਦਾ ਤੈਨੂੰ ਰੱਬ ਨੇ ਬਹੁਤ ਕੁਝ ਦਿੱਤਾ। ਕਹਿੰਦਾ ਜੀ ਮੈਨੂੰ ਕੁਝ ਨਹੀਂ ਦਿੱਤਾ, ਐਵੇਂ ਨਾ ਕਹੋ ਕੋਈ ਰੱਬ ਨਹੀਂ ਹੈ, ਰੱਬ ਨੇ ਕੁਝ ਨਹੀਂ ਦਿੱਤਾ। ਫਿਰ ਉਹ ਫਕੀਰ ਬੋਲਿਆ, ਕਹਿੰਦਾ ਮੈਂ ਤੈਨੂੰ ਇੱਕ ਲੱਖ ਰੁਪਈਆ ਦਵਾਂ।